ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਪਿੱਛੇ ਆਪਾਂ ਇੱਕ ਵੀਡੀਓ ਪਾਈ ਸੀ ਪੇਪਰਾਂ ਬਾਰੇ ਕਿ ਗੁੱਡ ਨਿਊਜ਼ ਆਈ ਆ ਸਾਲ ਵਾਲਿਆਂ ਵਾਸਤੇ ਤੇ ਬੈਡ ਨਿਊਜ਼ ਆਈ ਆ ਡੋਮੈਸਟਿਕ ਵਾਲਿਆਂ ਵਾਸਤੇ। ਉਸ ਲਈ ਕੁਝ ਕਮੈਂਟ ਆਏ ਸੀ, ਉਹਨਾਂ ਕਮੈਂਟਾਂ ਦੇ ਹੀ ਜਵਾਬ ਦੇਵਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵਿੱਚ ਮਿਲ ਸਕੇ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਕੀਤਾ ਹੁੰਦਾ ਕਿ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਜਵਾਬ ਦੇਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਮਤਲਬ ਕਿ ਜਵਾਬ ਤੁਹਾਨੂੰ ਦੇਵਾਂਗੇ। ਤੇ ਕਈ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨੂੰ ਤੁਸੀਂ ਆਪਣੇ ਜਿਹੜੇ ਮੈਸੇਜ ਆ ਉਹ ਬੰਦ ਕੀਤੇ ਹੋਏ ਆ। ਉਹਨਾਂ ਵਾਸਤੇ ਮੈਂ ਇਹ ਹੱਲ ਕੱਢਿਆ ਵਾ ਕਿ ਮੈਂ ਉੱਥੇ ਪੋਸਟਾਂ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਜਿਹੜਾ ਆਪਣਾ ਸਵਾਲ ਆਇਆ ਵਾ, ਮਤਲਬ ਕਿ ਕਮੈਂਟ ਆਇਆ ਵਾ, ਉਹ ਆਇਆ ਵਾ, ਵੀਰ ਜੀ ਮੇਰੇ ਬ੍ਰਦਰ ਦਾ ਵੀਜ਼ਾ ਆ ਗਿਆ ਨੌਂ ਮੰਥ ਵਾਲਾ ਇਟਲੀ ਦਾ, ਤਿੰਨ ਮੰਥ ਰਹਿ ਗਿਆ ਵਾ ਵੀਜ਼ਾ, ਤੇ ਮਾਲਕ ਨਾਲ ਸਿਰਫ ਮਤਲਬ ਕਿ ਮਾਲਕ ਪੱਕੇ ਦੀ ਮਤਲਬ ਕਿ ਪੱਕਾ ਨਹੀਂ ਕਰਾ ਰਿਹਾ, ਐਂਟਰੀ ਦੀ ਗੱਲ ਹੋਈ ਸੀ ਸਿਰਫ ਮਾਲਕ ਨਾਲ, ਤੇ ਉਹ ਕਹਿ ਰਿਹਾ ਕਿ ਮਤਲਬ ਕਿ ਪੱਕੇ ਹੋਣ ਵਾਲੇ ਪੇਪਰ ਜਿਹੜੇ ਆ ਉਹ ਓਪਨ ਹੋ ਜਾਣੇ ਤੇ ਮੈਂ ਉਦੋਂ ਪੱਕੇ ਕਰਾ ਦੂੰਗਾ। ਵੀਰੇ ਜੇਕਰ ਹੋ ਸਕੇ ਤੁਸੀਂ ਉਹਨੂੰ ਰਿਕੁਐਸਟ ਕਰਕੇ ਵੇਖੋ, ਹੁਣ ਥੋੜ੍ਹੇ ਮੋਟੇ ਪੈਸੇ ਦੇ ਕੇ ਵੇਖੋ, ਜੇਕਰ ਤੁਹਾਡਾ ਕੰਮ ਇਹਨਾਂ ਪੇਪਰਾਂ 'ਚ ਹੀ ਕਰਾ ਦੇ ਜ਼ਿਆਦਾ ਵਧੀਆ ਵਾ, ਕਿਉਂਕਿ ਬਾਅਦ ਵਿੱਚ ਤੁਸੀਂ ਸਮਝੋ ਕਿ ਐਂਟਰੀ ਕਰਾਉਣ ਦਾ ਮਤਲਬ ਕਿ ਤੁਸੀਂ ਦੋ ਨੰਬਰ ਦੇ ਵਿੱਚ ਜੇ ਇੱਥੇ, ਬਾਅਦ ਵਿੱਚ ਪਤਾ ਨਹੀਂ ਕਿ ਪੇਪਰ ਕਦੋਂ ਓਪਨ ਹੋਣੇ ਆ, ਹੋਣ ਵੀ ਨਾ ਹੋਣ, ਇਹਦੀ ਇਹ ਮਤਲਬ ਕਿ ਬਾਅਦ ਦਾ ਕੰਮ ਆ। ਇਸ ਕਰਕੇ ਤੁਸੀਂ ਆਪਣੇ ਮਾਲਕ ਨਾਲ ਟਰਾਈ ਕਰਕੇ ਵੇਖੋ, ਮਤਲਬ ਕਿ ਤੁਹਾਡਾ ਜਿਹੜਾ ਬ੍ਰਦਰ ਦਾ ਮਾਲਕ ਆ ਉਹਨਾਂ ਟਰਾਈ ਕਰਕੇ ਵੇਖੋ, ਜੇਕਰ ਤੁਸੀਂ ਥੋੜ੍ਹੇ ਮੋਟੇ ਪੈਸੇ ਦੇ ਕੇ ਤੇ ਤੁਹਾਡੀ ਉਹ ਜਿਹੜੇ ਵਾ ਪੇਪਰ ਮਤਲਬ ਕਿ ਮਤਲਬ ਕਿ ਤੁਹਾਡੇ ਪੇਪਰ ਬਣਵਾ ਦੇਵੇ, ਕਿਉਂਕਿ ਜਿਹੜੇ ਪੇਪਰ ਆ ਨਾ ਜਿਹੜੇ ਉਹ ਤੁਹਾਡਾ ਮਤਲਬ ਕਿ ਹੋ ਜਾਣਾ ਕਿ ਤੁਹਾਡੀ ਤੁਹਾਡਾ ਬੰਦਾ ਦੋ ਨੰਬਰ 'ਚ ਇੱਥੇ ਆਇਆ ਵਾ, ਉਸ ਤੋਂ ਬਾਅਦ ਉਹਨੂੰ ਪੇਪਰ ਜਿਹੜੇ ਆ ਮਿਲਣੇ ਆ, ਉਹ ਪਤਾ ਨਹੀਂ ਕਦੋਂ ਓਪਨ ਹੋਣੇ ਆ ਕਦੋਂ ਨਹੀਂ ਹੋਣੇ। ਪਰ ਮੇਰੀ ਜਿਹੜੀ ਸਲਾਹ ਵਾ ਉਹ ਤੁਹਾਨੂੰ ਇਹ ਵਾ ਕਿ ਜੇਕਰ ਤੁਸੀਂ ਪੱਕੇ ਛੇਤੀ ਹੋਣਾ ਚਾਹੁੰਦੇ ਜੇ, ਤੁਸੀਂ ਆਪਣੇ ਮਾਲਕ ਨੂੰ ਕਹੋ ਥੋੜ੍ਹੇ ਮੋਟੇ ਪੈਸੇ ਲੈ ਕੇ ਵੀ ਜੇਕਰ ਤੁਹਾਡਾ ਕੰਮ ਉਹ ਕਰਵਾ ਦੇਵੇ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਵੀਰ ਜੀ ਪੰਜ ਨੂੰ ਸਾਲ ਵਾਲੇ ਪੇਪਰ ਕਲਿੱਕ ਕੀਤੇ ਸੀ ਫਰੈਂਡ ਨੇ ਫਰੈਂਡ ਨੇ ਅਵੋਕਾਤੋ ਤੋਂ, ਪਰ ਹਾਲੇ ਤੱਕ ਕੋਈ ਰਿਸ਼ੀਬੂਤਾ ਅਪਲੋਡ ਨਹੀਂ ਹੋ ਰਿਹਾ। ਵੀਰੇ ਰਿਸ਼ੀਬੂਤਾ ਜਿਹੜਾ ਵਾ ਉਹ ਅੜਤਾਲੀ, ਮੇਰੇ ਹਿਸਾਬ ਨਾਲ ਚੌਵੀ ਤੋਂ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਵਾ ਰਿਸ਼ੀਬੂਤਾ ਜਿਹੜਾ ਵਾ ਮਿਲ ਜਾਂਦਾ ਵਾ। ਜੇਕਰ ਤੁਹਾਨੂੰ ਨਹੀਂ ਸ਼ੋਅ ਹੋ ਰਿਹਾ, ਤੁਸੀਂ ਉਹਨੂੰ ਮਤਲਬ ਕਿ ਮੇਰੇ ਹਿਸਾਬ ਨਾਲ ਤਾਂ ਸ਼ੋਅ ਹੋ ਗਿਆ, ਕਿਉਂਕਿ ਨੋਰਮਲੀ ਗੱਲ ਕੋਈ ਪ੍ਰੋਬਲਮ ਆਉਂਦੀ ਨਹੀਂ। ਜੇਕਰ ਤੁਹਾਡਾ ਪੇਪਰ ਫਿਲ ਹੋਏ ਹੋਣਗੇ ਤੇ ਨੋਰਮਲੀ ਗੱਲ ਤੁਹਾਨੂੰ ਤੁਹਾਡਾ ਰਿਸ਼ੀਬੂਤਾ ਵਾ ਉਹ ਚੌਵੀ ਘੰਟੇ ਦੇ ਵਿੱਚ ਵਿੱਚ, ਚੌਵੀ ਘੰਟੇ ਤੋਂ ਲੈ ਕੇ ਤੇ ਅੜਤਾਲੀ ਘੰਟੇ ਦੇ ਵਿੱਚ ਵਿੱਚ ਤੁਹਾਨੂੰ ਰਿਸ਼ੀਬੂਤਾ ਤੁਹਾਨੂੰ ਜਿਹੜਾ ਵਾ ਉਹ ਮਿਲ ਜਾਂਦਾ ਵਾ। ਉਸ ਤੋਂ ਬਾਅਦ ਅਗਲਾ ਮੈਸੇਜ ਹੈ, ਪਾਕਿਸਤਾਨ ਦੇ ਸੋਲਾਂ ਲੱਖ ਅਪਲਾਈ ਕੀਤੇ ਵਾ, ਸੋਲਾਂ ਲੱਖ ਨੇ ਅਪਲਾਈ ਕੀਤੇ ਵਾ। ਵੀਰੇ ਨਹੀਂ, ਇਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਭਾਜੀ ਡੋਮੈਸਟਿਕ ਪੇਪਰ ਟਾਈਮ ਨੌ ਵੱਜ ਕੇ ਇੱਕ ਮਿੰਟ ਹੈ, ਚਾਂਸ ਹੈ। ਵੀਰੇ ਜੇਕਰ ਤੁਹਾਡਾ, ਮੈਂ ਤੁਹਾਨੂੰ ਅੱਗੇ ਵੀ ਵੀਡੀਓ ਵਿੱਚ ਕਿਹਾ ਵਾ ਕਿ ਜੇਕਰ ਤੁਹਾਡਾ ਟਾਈਮ ਜਿਹੜਾ ਵਾ ਉਹ ਦੋ ਮਿੰਟ ਤੋਂ ਥੱਲੇ ਥੱਲੇ ਆ, ਫਿਰ ਤੁਹਾਡੇ ਪੇਪਰ ਨਿਕਲਣ ਦੇ ਚਾਂਸ ਹੈਗੇ ਆ ਡੋਮੈਸਟਿਕ ਵਾਲੇ। ਪਰ ਜੇਕਰ ਤੁਸੀਂ ਕਹੀਏ ਤੁਹਾਡਾ ਦੋ ਮਿੰਟ ਤੋਂ ਤਾਂ ਟਾਈਮ ਆ, ਫਿਰ ਤੁਹਾਡੇ ਪੇਪਰ ਨਿਕਲਣ ਦੇ ਥੋੜ੍ਹੇ ਜਿਹੇ ਘੱਟ ਚਾਂਸ ਵਾ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਨੌਂ ਮੰਥ ਵਾਲੇ ਪੇਪਰਾਂ ਦੇ ਨਿਕਲਣ ਤੋਂ ਬਾਅਦ ਕਿੰਨੇ ਟਾਈਮ ਲੱਗ ਜਾਂਦਾ ਵਾ ਇਟਲੀ ਜਾਣ ਵਿੱਚ? ਵੀਰੇ ਡਿਪੈਂਡ ਵਾ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਾ ਪ੍ਰੋਸੈਸ ਦੱਸਦਾ। ਜਦੋਂ ਤੁਹਾਡੇ ਪੇਪਰ ਭਰੇ ਜਾਂਦੇ ਆ, ਉਸ ਤੋਂ ਬਾਅਦ ਮਹੀਨੇ ਡੇਢ ਮਹੀਨੇ ਬਾਅਦ ਪੇਪਰ ਨਿਕਲਦੇ ਆ। ਪੇਪਰ ਨਿਕਲਣ ਤੋਂ ਬਾਅਦ ਜਿਹੜਾ ਵਾ ਤੁਹਾਡਾ ਨੂਲਾ ਉਸ ਤੁਹਾਨੂੰ ਪੇ ਮਿਲਦਾ ਵਾ ਇੰਡੀਆ ਵਿੱਚ। ਉਸ ਤੋਂ ਬਾਅਦ ਤੁਸੀਂ ਆਪਣੀ ਅਪੋਇੰਟਮੈਂਟ 'ਤੇ ਵੀ ਡਿਪੈਂਡ ਹੁੰਦਾ ਕਿ ਤੁਹਾਨੂੰ ਅਪੋਇੰਟਮੈਂਟ ਕਦੋਂ ਦੀ ਮਿਲਦੀ ਆ। ਅਪੋਇੰਟਮੈਂਟ ਜਦੋਂ ਮਿਲਦੀ ਆ, ਮਤਲਬ ਕਿ ਮਹੀਨਾ ਕੁ ਤੁਹਾਨੂੰ ਡੇਢ ਮਹੀਨੇ ਬਾਅਦ ਅਪੋਇੰਟਮੈਂਟ ਜੇਕਰ ਮਿਲ ਗਈ, ਠੀਕ ਹੈ, ਅਤੇ ਉਸ ਤੋਂ ਬਾਅਦ ਵੀਜ਼ਾ ਲੱਗਣ ਦਾ ਟਾਈਮ ਹੁੰਦਾ ਵਾ ਦੋ ਕੁ ਹਫ਼ਤਿਆਂ ਦੇ ਵਿੱਚ ਵੀਜ਼ਾ ਲੱਗ ਜਾਂਦਾ ਵਾ, ਜੇਕਰ ਤੁਹਾਡਾ ਸਾਰਾ ਕੁਝ ਸਹੀ ਹੋਵੇ। ਦੋ ਹਫ਼ਤਿਆਂ ਤੋਂ ਬਾਅਦ ਵੀਜ਼ਾ, ਅਤੇ ਉਸ ਤੋਂ ਬਾਅਦ ਤੁਸੀਂ ਇੰਡੀਆ ਜਦੋਂ ਮਰਜ਼ੀ ਆ ਸਕਦੇ, ਜਦੋਂ ਤੁਹਾਡਾ ਵੀਜ਼ਾ ਮਤਲਬ ਕਿ ਤੁਹਾਡੇ ਕੋਲ ਹੋ ਗਿਆ, ਤੁਸੀਂ ਜਦੋਂ ਮਰਜ਼ੀ ਇੰਡੀਆ ਮਤਲਬ ਕਿ ਇਟਲੀ ਵਿੱਚ ਆ ਸਕਦੇ ਜੇ। ਜੇਕਰ ਟੋਟਲ ਟਾਈਮ ਲਾਈਏ, ਜੇ ਸਾਰਾ ਕੁਝ ਸਹੀ ਰਹੇ, ਤੁਹਾਨੂੰ ਅਪੋਇੰਟਮੈਂਟ ਜਲਦੀ ਮਿਲ ਜੇ, ਤਿੰਨ ਚਾਰ ਮਹੀਨਿਆਂ ਦੇ ਵਿੱਚ ਵਿੱਚ ਬੰਦਾ ਇਟਲੀ ਵਿੱਚ ਆ ਸਕਦਾ ਵਾ, ਪੇਪਰ ਨਿਕਲਣ ਤੋਂ ਬਾਅਦ ਦੀ ਗੱਲ ਕਰਦਾ ਪਿਆ ਮੈਂ। ਬਾਕੀ ਸ਼ੋਪਿੰਗ ਸ਼ਾਪਿੰਗ ਕਰਨ ਵਾਲਾ ਟਾਈਮ ਤਾਂ ਤੁਹਾਡਾ ਵਾ ਨਾ ਸਾਰਾ ਕੁਛ। ਬਾਕੀ ਮੈਂ ਜਿਹੜਾ ਕਹੀਏ, ਬਾਕੀ ਤਿੰਨ ਕੁ ਮਹੀਨਿਆਂ ਵਿੱਚ ਬੰਦਾ, ਤਿੰਨ ਸਾਢੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਬੰਦਾ ਇਟਲੀ ਵਿੱਚ ਆ ਸਕਦਾ ਵਾ। ਉਸ ਤੋਂ ਬਾਅਦ ਅਗਲਾ ਸਵਾਲ ਆਇਆ, ਵੀਰ ਜੀ ਨੌਂ ਮੰਥ ਵਾਲੇ ਪੇਪਰਾਂ ਵਿੱਚ ਕੰਮ ਔਖਾ ਜਾਂ ਠੀਕ ਹੈ ਦੱਸੋ, ਲੋਕ ਡਰਾਈ ਬਹੁਤ ਜਾਂਦੇ ਆ, ਪਲੀਜ਼ ਤੁਸੀਂ ਦੱਸਿਓ ਸਹੀ ਆ ਸਹੀ ਪਲੀਜ਼। ਵੀਰੇ ਜਿਹੜਾ ਪੇਪਰ ਕੰਮ ਹੁੰਦਾ ਵਾ ਨੌਂ ਮੰਥ ਵਾਲੇ ਪੇਪਰਾਂ 'ਤੇ ਔਖਾ ਇਹ ਨਹੀਂ ਕਿ ਬਹੁਤ ਜ਼ਿਆਦਾ ਔਖਾ ਹੁੰਦਾ ਵਾ, ਔਖਾ ਉਹਨਾਂ ਵਾਸਤੇ ਹੁੰਦਾ ਵਾ ਜਿਨ੍ਹਾਂ ਨੇ ਕੁਝ ਇੰਡੀਆ ਵਿੱਚ ਕੁਝ ਨਹੀਂ ਕੀਤਾ ਹੁੰਦਾ, ਬਲਕਿ ਇਕੱਲੀਆਂ ਰੋਟੀਆਂ ਪਾੜੀਆਂ ਹੁੰਦੀਆਂ ਵਾ ਇੰਡੀਆ, ਮਤਲਬ ਕਿ ਆਪਣੇ ਬੈੱਡਾਂ 'ਤੇ ਬਹਿ ਕੇ ਮੰਮੀ ਨੂੰ ਆਵਾਜ਼ ਮਾਰ ਕੇ ਕਿ ਆਹ ਖਵਾ ਦਿਓ, ਉਹ ਖਵਾ ਦਿਓ, ਰੋਟੀ ਦੇ ਭਾਂਡੇ ਵੀ ਨਹੀਂ ਚੁੱਕਣੇ, ਉਹਨਾਂ ਵਾਸਤੇ ਭਾਜੀ ਜੇਕਰ ਉਹਨਾਂ ਨੂੰ ਕੰਮ ਤੁਸੀਂ ਕਿਸੇ ਮਤਲਬ ਕਿ ਇਕੱਲਾ ਭਾਂਡੇ ਧੋਣ ਦਾ ਵੀ ਕੰਮ ਲਵਾ ਦੋਗੇ ਨਾ, ਉਹਨਾਂ ਵਾਸਤੇ ਉਹ ਵੀ ਔਖਾ ਵਾ। ਪਰ ਜੇਕਰ ਜਿਹਨੇ ਇੰਡੀਆ ਵਿੱਚ ਕੋਈ ਕੰਮ ਕੀਤਾ ਵਾ, ਉਹਦੇ ਵਾਸਤੇ ਇੱਥੇ ਕੋਈ ਵੀ ਕੰਮ ਔਖਾ ਨਹੀਂ ਹੈਗਾ, ਠੀਕ ਹੈ। ਉਹ ਕਹਿਣ ਨੂੰ ਭਾਵੇਂ ਤੁਹਾਨੂੰ ਜੋ ਮਰਜ਼ੀ ਕਹੀ ਜਾਣ, ਪਰ ਜੇਕਰ ਤੁਸੀਂ ਇੰਡੀਆ ਵਿੱਚ ਕੰਮ ਕਰਦੇ ਰਹੇ, ਤੁਸੀਂ ਕੋਈ ਨਾ ਕੋਈ ਕੰਮ ਕੀਤਾ ਵਾ ਇੰਡੀਆ ਵਿੱਚ, ਫਿਰ ਤੁਹਾਨੂੰ ਕੋਈ ਵੀ ਕੰਮ ਇੱਥੇ ਔਖਾ ਨਹੀਂ ਲੱਗੂਗਾ। ਉਹ ਡਰਾਉਣ ਵਾਲੇ ਜਿਹੜੇ ਬੰਦੇ ਹੁੰਦੇ ਆ, ਉਹੋ ਹੀ ਹੁੰਦੇ ਆ ਕਿ ਜਿਨ੍ਹਾਂ ਨੇ ਆਪ ਕੁਝ ਕੀਤਾ ਨਹੀਂ ਹੁੰਦਾ ਅਤੇ ਇੱਥੇ ਆਣ ਕਰਨਾ ਨਹੀਂ ਚਾਹੁੰਦੇ, ਅਤੇ ਉਹ ਤੁਹਾਨੂੰ ਬਾਅਦ ਡਰਾਉਂਦੇ ਆ ਕਿ ਕੰਮ ਬੜਾ ਔਖਾ ਹੁੰਦਾ, ਤਾਂ ਕੰਮ ਹੁੰਦਾ ਨਹੀਂ। ਇੱਦਾਂ ਦੀ ਕੋਈ ਵੀ ਗੱਲ ਨਹੀਂ ਹੁੰਦੀ ਜੇ, ਪਰ ਮਾੜੀ ਮੋਟੀ ਸਟਰਗਲ ਤਾਂ ਕਰਨੀ ਪੈਂਦੀ ਆ। ਨੋਰਮਲੀ ਗੱਲ, ਤੁਹਾਨੂੰ ਪੇਪਰ ਲੈਣ ਵਾਸਤੇ ਤੁਹਾਨੂੰ ਮਾੜੀ ਮੋਟੀ ਸਟਰਗਲ ਤਾਂ ਕਰਨੀ ਹੀ ਪੈਣੀ ਵਾ। ਬਾਕੀ ਇੰਨਾ ਬਹੁਤ ਜ਼ਿਆਦਾ ਔਖਾ ਨਹੀਂ ਹੁੰਦਾ ਕਿ ਬੰਦੇ ਕੋਲ ਹੁੰਦਾ ਨਹੀਂ ਆ, ਨੋਰਮਲੀ ਬੰਦੇ ਹੀ ਕੰਮ ਕਰਦੇ ਆ ਉੱਥੇ ਵੀ। ਉਸ ਤੋਂ ਬਾਅਦ ਅਗਲਾ ਸਵਾਲ ਹੈ, ਨਿਊ ਪੇਪਰ ਕਦੋਂ ਲੱਗਣੇ ਹਨ? ਵੀਰੇ ਨਵੇਂ ਪੇਪਰ ਜਿਹੜੇ ਆ ਅਕਤੂਬਰ ਵਿੱਚ ਫਿਰ ਤੋਂ ਓਪਨ ਹੋਣੇ ਆ। ਅਗਲਾ ਸਵਾਲ ਆਇਆ ਵਾ, ਹੈਲੋ ਅਸੀਂ ਵੀ ਬੇਟੇ ਦੇ ਪੇਪਰ ਫਿਲ ਕਰਵਾਇਆ ਸਾਲ ਵਾਲੇ। ਹਾਂਜੀ, ਜੇਕਰ ਤੁਸੀਂ ਸਾਲ ਵਾਲੇ ਪੇਪਰ ਫਿਲ ਕਰਾਏ ਆ, ਤੁਹਾਡੇ ਇਸ ਵਾਰ ਪੇਪਰ ਨਿਕਲਣ ਦੇ ਚਾਂਸ ਹੈਗੇ ਆ ਬਹੁਤ ਜ਼ਿਆਦਾ। ਉਸ ਤੋਂ ਬਾਅਦ ਅਗਲਾ ਸਵਾਲ ਹੈ, ਵੀਰੇ ਪੈਸੇ ਕਿੰਨੇ ਤੇ ਕਦੋਂ ਦੇਣੇ ਹੁੰਦੇ ਆ ਏਜੰਟ ਨੂੰ ਸਾਲ ਵਾਲੇ ਪੇਪਰਾਂ 'ਚ? ਵੀਰੇ ਪੈਸੇ ਜਿਹੜੇ ਵਾ ਉਹ ਤੁਹਾਡੇ ਏਜੰਟ 'ਤੇ ਹੀ ਡਿਪੈਂਡ ਹੁੰਦਾ ਕਿ ਤੁਹਾਡਾ ਏਜੰਟ ਕਦੋਂ ਮੰਗਦਾ ਵਾ। ਹੁਣ ਏਜੰਟ ਵੱਖੋ ਵੱਖਰੇ ਹੁੰਦੇ ਆ, ਕਈਆਂ ਦੇ ਹੁੰਦੇ ਆ ਕਿ ਏਜੰਟ ਜਦੋਂ ਵੀਜ਼ਾ ਆ ਜਾਂਦਾ ਵਾ ਉਦੋਂ ਪੈਸੇ ਮੰਗਦੇ ਆ, ਕਈਆਂ ਜਦੋਂ ਨੂਲਾ ਉਸਤਾ ਆ ਜਾਂਦਾ ਉਦੋਂ ਪੈਸੇ ਮੰਗਦੇ ਆ, ਕਈਆਂ ਦਾ ਜਦੋਂ ਬੰਦਾ ਇਟਲੀ ਵਿੱਚ ਐਂਟਰ ਹੋ ਜਾਂਦਾ ਵਾ ਉਸ ਤੋਂ ਬਾਅਦ ਪੈਸੇ ਮੰਗਦੇ ਆ। ਕੋਈ ਆਪਾਂ ਫਿਕਸ ਨਹੀਂ ਹੁੰਦਾ, ਕਿਉਂਕਿ ਇਹ ਪੈਸੇ ਗੌਰਮੈਂਟ ਨੂੰ ਨਹੀਂ ਜਾਣਦੇ ਹੁੰਦੇ, ਇਹ ਸਾਰੇ ਏਜੰਟ ਦੇ ਹੀ ਪੈਸੇ ਹੁੰਦੇ ਵਾ ਜਾਂ ਜਿਹੜੇ ਉਹਨਾਂ ਦੇ ਭਾਈਵਾਲ ਹੁੰਦੇ ਉਹਨਾਂ ਦੇ ਪੈਸੇ ਹੁੰਦੇ ਆ।
ਇਹ ਗੌਰਮੈਂਟ ਦੇ ਪੈਸੇ ਨਹੀਂ ਹੁੰਦੇ, ਜਿਸ ਕਰਕੇ ਇਹ ਪੈਸੇ ਤੁਸੀਂ ਜਦੋਂ ਮਰਜ਼ੀ ਦੇ ਸਕਦੇ ਜੇ, ਬਸ ਤੁਹਾਨੂੰ ਸਾਰਾ ਕੁਛ ਸ਼ੋਰ ਹੋਣਾ ਚਾਹੀਦਾ, ਮਤਲਬ ਕਿ ਤੁਹਾਡੇ ਕੋਲ ਨਾ ਕੋਈ ਸਬੂਤ ਹੋਣਾ ਚਾਹੀਦਾ ਕਿ ਪੈਸੇ ਦਿੱਤੇ ਆ ਅਸੀਂ। ਇਹ ਨਾ ਹੋਵੇ ਬਾਅਦ 'ਚ ਤੁਹਾਨੂੰ ਵੀਜ਼ਾ ਵੀ ਨਾ ਲਾ ਕੇ ਲਵਾ ਕੇ ਦੇਵੇ ਅਤੇ ਤੁਹਾਡੇ ਜਿਹੜੇ ਪੈਸੇ ਆ ਉਹ ਵੀ ਮਾਰ ਜਾਵੇ। ਮੈਂ ਤੁਹਾਨੂੰ ਸਲਾਹ ਇਹ ਦਊਂਗਾ ਕਿ ਤੁਹਾਡਾ ਜਿਹੜਾ ਵੀਜ਼ਾ ਲੱਗ ਜਾਂਦਾ ਵਾ, ਉਸ ਤੋਂ ਬਾਅਦ ਜੇਕਰ ਤੁਸੀਂ ਚਾਹੋ, ਉਸ ਤੋਂ ਬਾਅਦ ਤੁਸੀਂ ਜਿਹੜੇ ਪੈਸੇ ਥੋੜ੍ਹੇ ਮੋਟੇ ਦੇ ਸਕਦੇ ਜੇ ਉਹਨਾਂ ਨੂੰ, ਪਹਿਲਾਂ ਨਾ ਦਿਓ ਵੀਜ਼ੇ ਤੋਂ ਪਹਿਲਾਂ। ਮਤਲਬ ਕਿ ਵੀਜ਼ਾ ਤੁਹਾਡੇ ਹੱਥ ਵਿੱਚ ਆ ਜਾਂਦਾ, ਤੁਹਾਨੂੰ ਸਾਰਾ ਕੁਛ ਸ਼ੋਰ ਵਾ, ਉਸ ਤੋਂ ਬਾਅਦ ਤੁਸੀਂ ਆਪਣੀ ਗਰੰਟੀ 'ਤੇ ਪੈਸੇ ਦੇਣੇ ਆ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਬ్రో ਜਿਨ੍ਹਾਂ ਨੇ ਓਲਡ ਏਜ ਵਾਲਿਆਂ ਨੂੰ ਸਾਂਭਣ ਵਾਲੇ ਪੇਪਰ ਭਰੇ ਸੀ ਡੋਮੈਸਟਿਕ ਪੇਪਰ, ਉਹਨਾਂ ਦੇ ਕਿੰਨੇ ਕੁ ਚਾਂਸ ਨੇ? ਵੀਰੇ ਉਹਨਾਂ ਦੇ ਪੇਪਰ ਨਿਕਲਣ ਦੇ ਚਾਂਸ ਹੈਗੇ ਆ, ਕਿਉਂਕਿ ਉਹ ਜਿਹੜੇ ਕੋਟਾ ਹੈਗਾ ਸੀ ਦਸ ਹਜ਼ਾਰ ਦਾ, ਉਹ 'ਚ ਬਹੁਤ ਘੱਟ ਪੇਪਰ ਭਰੇ ਗਏ ਆ। ਉਹਨਾਂ ਜਿਨ੍ਹਾਂ ਦੇ ਭਰੇ ਗਏ ਆ, ਕਲਿੱਕ ਹੋ ਗਏ ਵਾ, ਜਿਹੜੇ ਤੁਹਾਨੂੰ ਮਤਲਬ ਕਿ ਰਸੀਦ ਮਿਲ ਗਈ ਆ, ਫਿਰ ਤੁਹਾਡੇ ਪੇਪਰ ਨਿਕਲਦੇ ਉਹਨਾਂ ਦੇ ਚਾਂਸ ਹੈਗੇ, ਕਿਉਂਕਿ ਉਹਨਾਂ ਦੇ ਜਿਹੜੇ ਪੇਪਰ ਵਾ ਉਹਨਾਂ ਦੇ ਬਹੁਤ ਘੱਟ ਭਰੇ ਗਏ, ਕੋਟਾ ਜ਼ਿਆਦਾ ਸੀ, ਪੇਪਰ ਘੱਟ ਭਰੇ ਗਏ, ਇਸ ਕਰਕੇ ਉਹਨਾਂ ਦੇ ਚਾਂਸ ਹੈਗੇ ਆ। ਬਟ ਜੇਕਰ ਤੁਸੀਂ ਪੇਪਰ ਭਰੇ ਆ ਨੋਰਮਲ ਡੋਮੈਸਟਿਕ ਵਾਲਿਆਂ ਜਿਨ੍ਹਾਂ ਦਾ ਪਚਾਨਵੇਂ ਸੌ ਕੋਟਾ ਸੀ, ਫਿਰ ਬਹੁਤ ਥੋੜ੍ਹਾ ਜਿਹਾ ਆਪਾਂ ਕਹਿ ਲਈਏ ਕਿ ਔਖਾ ਵਾ ਕੰਮ ਇਸ ਵਾਰ ਪੇਪਰ ਨਿਕਲਦਾ, ਜੇਕਰ ਤੁਹਾਡੀ ਟਾਈਮਿੰਗ ਦੋ ਮਿੰਟ ਤੋਂ ਤਾਂ ਵਾ। ਜਿਨ੍ਹਾਂ ਨੇ ਡੋਮੈਸਟਿਕ ਪੇਪਰ ਭਰਿਆ ਨੋਰਮਲ, ਮਤਲਬ ਕਿ ਘਰਾਂ ਦੀ ਸਾ ਦੇਖ ਸਾਂਭ ਵਾਸਤੇ ਜਿਨ੍ਹਾਂ ਨੇ ਪੇਪਰ ਭਰੇ ਆ, ਜਿਨ੍ਹਾਂ ਦਾ ਪਚਾਨਵੇਂ ਸੌ ਕੋਟਾ ਸੀ, ਜਿਹਦੇ ਪੇਪਰ ਭਰੇ ਗਏ ਪੰਤਾਲੀ ਹਜ਼ਾਰ, ਉਹਦੇ ਵਿੱਚ ਥੋੜ੍ਹਾ ਜਿਹਾ ਔਖਾ ਹੈਗਾ ਵਾ ਇਸ ਵਾਰ ਕਿ ਜਿਹੜੇ ਪੇਪਰ ਵਾ ਨਿਕਲਣ ਦੇ ਥੋੜ੍ਹੇ ਜਿਹੇ ਘੱਟ ਚਾਂਸ ਵਾ, ਜਿਨ੍ਹਾਂ ਦੀ ਟਾਈਮਿੰਗ ਪਰ ਦੋ ਮਿੰਟ ਤੋਂ ਤਾਂ ਵਾ। ਜਿਹਨੇ ਦੋ ਮਿੰਟ ਥੱਲੇ ਸਾਰਾ ਕੁਝ ਸਹੀ, ਉਹਨਾਂ ਦੇ ਪੇਪਰ ਨਿਕਲਣ ਦੇ ਚਾਂਸ ਇਹਦੇ ਵਿੱਚ ਵੀ ਹੈਗੇ ਆ, ਕਿਉਂਕਿ ਨੋਰਮਲੀ ਗੱਲ ਵਾ, ਪਚਾਨਵੇਂ ਸੌ ਦਾ ਕੋਟਾ ਵਾ, ਓਨੇ ਪੇਪਰ ਤਾਂ ਨੋਰਮਲੀ ਗੱਲ ਨਿਕਲਣੇ ਹੀ ਨਿਕਲਣੇ ਵਾ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨੇ ਹੀ ਕਮੈਂਟ ਆਏ ਸੀ, ਇਹਨਾਂ ਕਮੈਂਟ ਦੇ ਆਪਾਂ ਜਵਾਬ ਦਿੱਤੇ ਤੇ ਸਾਰਿਆਂ ਦੇ। ਅਤੇ ਉਸ ਤੋਂ ਬਾਅਦ ਜੇਕਰ ਤੁਹਾਡਾ ਕੋਈ ਕਮੈਂਟ ਹੋਵੇ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛੋ ਅਤੇ ਆਪਾਂ ਅਗਲੀ ਵੀਡੀਓ ਤੁਹਾਡੇ ਕਮੈਂਟਾਂ ਦੇ ਜਵਾਬ 'ਤੇ ਵੀ ਬਣਾ ਦਾਂਗੇ। ਇਸ ਵੀਡੀਓ ਸਿਰਫ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।